ਅੱਜ ਦਾ ਦਿਨ ਵੀ ਗਿਆ, ਬਰਸਾਤ ਪੈਣ ਲੱਗ ਗਈ ਆ। ਮੈਨੂੰ ਲੱਗਦਾ ਅੱਜ ਵੀ ਜਿਹੜੇ ਬ- ਘਰਾਂ ਕੰਮ ਕਰਦੇ ਅੱਜ ਵੀ ਨਹੀਂ ਆਉਂਦੇ ਲੱਗਦੇ ਮੈਨੂੰ। ਬੱਦਲ ਪੂਰਾ ਘੋਲ ਗਿਆ ਨਾ ਚਾਰੇ ਪਾਸੇ, ਪੈਣ ਲੱਗ ਗਈ ਬਰਸਾਤ। ਅਸੀਂ ਅੱਜ ਬਹੁਤ ਸਫਾਈ ਕਰੀ ਚਾਰੇ ਪਾਸੇ, ਇੱਧਰ ਵੀ ਸਾਰਾ ਗੰਦ ਚੱਕਤਾ ਆ, ਕਿਉਂਕਿ ਪਰਸੋਂ ਨੂੰ ਪੱਟਣੀਆਂ ਨਿਊਆਂ ਤੇ ਚੰਡੀਗੜ੍ਹ ਤੋਂ ਆ ਰਿਹਾ ਭਰਾ, ਫਿਰ ਉਹ ਆ ਕੇ ਦੇਖਦਾ ਮੋਟਰ। ਤੇ ਮੈਂ ਤੇ ਗੁੱਜਰ ਨੇ ਕਿੰਨੇ ਘੰਟੇ ਕ- ਕੀਤਾ ਕੰਮ ਆਪਾਂ ਨੇ?
ਦੋ ਘੰਟੇ ਹੋਏ।
ਦੋ ਘੰਟੇ ਸੀ ਲਗਾਤਾਰ ਮੋਟਰ ਦੀ ਉਹ ਰੇਲ ਬਣਾਈ ਆ ਐਨ ਪੂਰੀ ਸਾਫ ਚਾਰੇ ਪਾਸੇ ਤੇ। ਹੁਣ ਤੁਹਾਨੂੰ ਦਿਖਾਊਂਗਾ, ਅੰਦਰ ਦੇ ਵੀ ਦਿਖਾਊਂਗਾ ਮੈਂ। ਤੇ ਹੁਣ ਤਾਂ ਹਲੇ ਬਰਸਾਤ ਦਾ ਲੁਤਫ ਲਈਏ। ਐ ਸਾਨੂੰ ਪੂਰਾ ਦੇਖੋ ਬੱਦਲ ਪੂਰਾ ਘੁਲ ਗਿਆ ਚਾਰੇ ਪਾਸੇ। ਲਾਈਟ ਗਈ ਆ ਭੱਜ। ਜਦੋਂ ਮੈਂ ਸਵੇਰੋਂ ਅੱਜ ਸਾਢੇ ਛੇ ਘਰ ਤੋਂ ਚੱਲ ਪਿਆ ਤਾਂ ਮੈਂ ਸਾਢੇ ਛੇ ਐਨ ਪੂਰੀ ਬੱਦਲਵਾਈ ਹੋਈ ਹੋਈ ਸੀ ਤੇ ਮੌਸਮ ਐਨ ਪੂਰਾ ਠੰਡਾ ਠੰਡਾ ਠੰਡੇ ਠੰਡੇ ਜਿਹੀ ਆ ਰਹੀ ਸੀ, ਕਿਉਂਕਿ ਦਿਨ ਰਹਿ ਗਏ ਨੇ ਹੁਣ ਦਸ ਤੇ ਮਹੀਨਾ ਚੜ ਜਾਣਾ ਅੱਸੂ ਦਾ। ਦੇਖੋ ਮਹੀਨੇ ਵੀ ਕਿੰਨਾ, ਜੂਨ ਜੁਲਾਈ ਵਾਲੇ ਮਹੀਨੇ ਕੱਢ ਦੇਖ ਲਏ ਕਿੰਨੀ ਗਰਮੀ ਸੀ, ਫਿਰ ਭਾਦੋ ਦਾ ਮਹੀਨਾ ਓਏ ਹੋਏ ਹੋਏ ਹੋਏ, ਕਹਿਰ ਤਾਂ ਕਹਿਰ। ਜਿਹੜੀ ਵਿੱਚ ਤਿੰਨ ਚਾਰ ਦਿਨ ਧੁੱਪਾਂ ਪਈ ਹੈ ਨਾ, ਓਏ ਹੋਏ ਹੋਏ ਹੋਏ, ਕਿਉਂਕਿ ਉਹ ਧੁੱਪਾਂ ਜਿਹੜੀ ਪਈ ਆ ਪੂਰਾ ਨਾ ਉੱਪਰ ਤੇ ਕਲਾਈਮੇਟ ਪੂਰਾ ਚੇਂਜ ਹੋ, ਜਿੱਦਾਂ ਹੁਣ ਬਰਸਾਤ ਪਈ ਆ, ਆਹ ਬਰਸਾਤ ਤੋਂ ਬਾਅਦ ਜਦੋਂ ਨਾ ਧੁੱਪਾਂ ਨਿਕਲਦੀਆਂ ਉਹ ਇੰਨੀ ਤਿੱਖੀ ਨਿਕਲਦੀ ਆ, ਫਿਰ ਪਿੰਡਾਂ ਨੂੰ ਸਾੜ ਪਾਉਂਦੀ ਸਾੜ। ਹੁਣ ਤਾਂ ਪੂਰਾ ਆਹ ਮੌਸਮ ਅੱਜ ਦਾ ਬਾਈ ਰੰਗੀਨ ਹੋਇਆ ਪਿਆ। ਪਤਾ ਕੁਝ ਮੱਛੀ ਮੁੱਛੀ ਚੱਲਣੀ ਚਾਹੀਦੀ ਆ, ਪਤਾ ਕੁਝ ਨਾ ਕੁਝ ਚਾਹੀਦਾ।
ਚੱਲਣਾ ਚਾਹੀਦਾ ਹੁਣ ਵੀ।
ਅੱਜ ਲੱਗਦਾ ਵੀ ਮੋਟਰ ਪਰ ਸ਼ਾਮ ਨੂੰ ਲੱਗਣਗੀਆਂ ਰੌਣਕਾਂ, ਪਰ ਇੱਕ ਆਪਾਂ ਨੇ ਅੱਜ ਇਹ ਗੱਲ ਗੌਰ ਕਰਨੀ ਆ, ਗੰਦ ਨਾ ਪਾਉਣ।
ਗੰਦ ਪਤਾ ਕੀ ਕਰਨਾ ਆਪਾਂ ਨੇ ਉਹਨਾਂ ਦੇ ਵਿੱਚ ਕਰਨਾ ਹੀ ਨਹੀਂ ਕਰਨਾ, ਆਪੋ ਆਪਣਾ ਜੋਦੇ ਹੀ ਕਰਨਾ।
ਹਾਂ, ਬਸ ਠੀਕ ਹੈ। ਉਹਨਾਂ ਨੂੰ ਕਹਿਣਾ ਅਸੀਂ ਸਾਰੀਆਂ ਕੁਰਸੀਆਂ ਕਰਸੀਆਂ ਧੋਤੀਆਂ, ਚਮਕਾਤੀਆਂ, ਮਿੱਟੀ ਮੁੱਟੀ ਜੋ ਲੱਗੀ ਹੋਈ ਸੀ ਸਾਰੀ ਚਾਰੇ ਪਾਸੇ ਧੋਤੀ ਐਨ।
ਹੋਰ ਹੋਰ
ਤੇ ਹੁਣ ਤੁਹਾਨੂੰ ਅੰਦਰ ਵੀ ਦਿਖਾਉਂਦੇ ਆ, ਅੰਦਰ ਵੀ ਪੂਰੀ ਸਫਾਈ ਹੋ ਚੁੱਕੀ ਐ ਨਾ। ਇਹਦਾ ਜਿਹੜਾ ਕੱਪੜਾ ਧੋਤਾ ਸੀ ਤੇ ਆਹ ਕੁਰਸੀਆਂ ਲਾਤੀਆਂ, ਲਾਈਟ ਦੁਬਾਰੇ ਆ ਗਈ। ਇੱਥੇ ਚੁੱਲ੍ਹਾ ਟਿਕਾਤਾ ਆਹ, ਆਹ ਦੇਖੋ ਇੱਥੇ ਚੁੱਲ੍ਹਾ ਰੱਖਤਾ ਇੱਥੇ। ਆਹ ਇੱਥੇ ਬਹੁਤ ਗੰਦ ਦਾ ਸਾਰਾ ਸਾਫ਼ ਕਰਤਾ ਸੀ ਇੱਥੇ। ਹੁਣ ਲਾਈਟ ਬਲਦੀ ਨਹੀਂ, ਸਾਨੂੰ ਚਾਨਣਾ ਘੱਟ, ਲਾਈਟ ਬਾਲ ਕੇ ਦਿਖਾਵਾਂ, ਲਾਈਟ ਬਾਲਦਾ ਮੈਂ। ਏਸੀ ਆਪਣਾ ਲੱਗਿਆ ਹੈ, ਕਮਰਾ ਐਨ ਪੂਰਾ ਠੰਡਾ, ਹੁਣ ਤਾਂ ਏਸੀ ਦੀ ਲੋੜ ਨਹੀਂ ਹੈ। ਆਹ ਦੇਖੋ ਪੂਰਾ ਸਾਫ਼ ਚਾਰੇ ਪਾਸੇ ਤੇ, ਆਹ ਵੀ ਪੂਰਾ ਟੇਬਲ ਸਾਫ਼ ਕਰਤਾ ਹੈ। ਜਾਂ ਕੋਈ ਬੰਦਾ ਕੋਈ ਬੰਦਾ ਅੰਦਰ ਆਵੇ ਤੇ ਉਹਨੂੰ ਕੁਛ ਲੱਗ ਜੇ ਅੰਦਰ ਫੀਲ ਹੋਵੇ। ਤੇ ਹੁਣ ਥੋੜ੍ਹੀ ਜਿਹੀ ਅੰਦਰ ਤੇ ਅੰਦਰ ਨਾ ਰੇਹ ਪਿਆ ਤਾ ਯੂਰੀਆ, ਉਹਦਾ ਥੋੜ੍ਹਾ ਜਿਹਾ ਲੀਕ ਹੋ ਗਿਆ, ਉਹਦੇ ਕਰਕੇ ਨਾ ਉਹਦੀ ਜਿਹੜੀ ਗੈਸ ਜੀ ਹੁੰਦੀ ਉਹ ਅੰਦਰ ਥੋੜ੍ਹੀ ਜਿਹੀ ਚੜ੍ਹਦੀ ਹੈ। ਉਹ ਫਿਰ ਅਸੀਂ ਕੱਲ੍ਹ ਪਾ ਤਾ ਨਾ।
ਹਾਂਜੀ ਹਾਂਜੀ।
ਹੁਣ ਮੈਂ ਤਾਂ ਹੀ ਬਾਰੀਆਂ ਖੋਲੀ, ਉਹ ਬਾਰੀ ਖੋਲ੍ਹਤੀ, ਉਹ ਬਾਰੀ ਖੋਲ੍ਹਤੀ, ਮੈਂ ਕਿਹਾ ਥੋੜ੍ਹੀ ਹਵਾ ਕ੍ਰੋਸ ਹੋ ਜਾਵੇ ਅੰਦਰ ਤੇ ਫਿਰ ਲਾਵਾਂਗੇ ਬਾਰੀ।
ਅਗਰਬੱਤੀ ਲੈ।
ਉਹ ਉਹ ਲਾ ਲਓ, ਲਾ ਦੂੰਗਾ।
ਅਗਰਬੱਤੀ ਲੈ ਕੇ ਆਵਾਂਗੇ ਅੰਦਰ ਅੰਦਰ ਨਾ ਅਗਰਬੱਤੀ ਲਾ ਦੇਣੀ ਆਪਾਂ ਨੇ, ਉਹਦੇ ਨਾਲ ਜਿਹੜੀ ਪੜਦਾਇਆ ਜੀ ਅੰਦਰ ਚਲੀ ਜਾਊਗੀ। ਅੱਜ ਲੈ ਕੇ ਆਉਂਗਾ ਗੁਲਾਬ ਵਾਲੀ ਜਾਂ ਹੋਰ। ਬੰਤ ਬਾਈ ਆਇਆ ਤਾਂ ਹੁਣ ਬੰਤ ਬਾਈ ਲੰਘ ਗਿਆ ਤੇ ਉਹ ਦੱਸਦਾ ਪਤਾ ਨਹੀਂ ਕਿਹੜੀ ਕੰਪਨੀ ਦੀ, ਕਹਿੰਦਾ ਉਹ ਕੰਪਨੀ ਦੀ ਲੈ ਕੇ ਆਈ। ਉਹ ਕਹਿੰਦਾ ਬਸ ਇੱਕ ਵਾਰੀ ਲਾ ਦੇ, ਤਿੰਨ ਚਾਰ ਦਿਨ ਉਹਦੀ ਅੰਦਰ ਤੇ ਖੁਸ਼ਬੂ ਬਹੁਤ ਵਧੀਆ ਹੋ ਜੂਗੀ ਰੂਮ ਦੀ। ਮੈਂ ਕੋਈ ਨਹੀਂ, ਉਹ ਲਾ ਦਿੰਦੇ ਆਪਾਂ। ਹੁਣ ਤਾਂ ਪੂਰਾ ਮੌਸਮ ਆ, ਓਏ ਹੋਏ ਹੋਏ ਹੋਏ, ਪੈ ਰਿਹਾ ਪੈ ਰਿਹਾ ਐਨ ਪੂਰਾ। ਹੁਣ ਤਾਂ
ਇੱਕ ਚੱਬ ਦਾ ਧੋਣੇ ਫਿਰ
ਰਾਤ ਵੀ ਇੱਕ ਮੈਨੂੰ ਵੀਰ ਦਾ ਫੋਨ ਆਇਆ ਤਾਂ ਉਹ ਕਹਿੰਦਾ ਮੇਰਾ ਨਾ ਮਕਾਨ ਬਣਾਇਆ ਮੈਂ, ਉਹ ਮੇਰਾ ਮਕਾਨ ਦੇਖ ਕੇ ਆਈ। ਅੱਜ ਮੇਰਾ ਪੂਰਾ ਪ੍ਰੋਗਰਾਮ ਬਣਿਆ, ਦੇਖਦਾ ਹੁਣ ਜੇ ਮੌਸਮ ਥੋੜ੍ਹਾ ਖੁੱਲੂਗਾ ਤੇ ਅੱਜ ਵਾਲੀ ਵੀਡੀਓ ਜਿਹੜੀ ਜਾਨ mahal vlogs ਪਰ ਆਊਗੀ ਵੀਡੀਓ, ਉਹ ਮਕਾਨ ਦੀ ਆਊਗੀ। ਇੱਕ ਪਾਸੇ ਇੱਟਾਂ ਵੀ ਦੇਖਣ ਜਾਣਾ ਤਾਂ ਤੇ ਦੇਖਦਾ ਪਰਮੇਸ਼ਰ ਵਾਲੀ ਗੱਡੀ ਹੁਣ ਮੈਂ ਵਾਲੇ ਪਤਾ ਨਹੀਂ ਗੱਡੀ ਲੈ ਗਿਆ ਪਤਾ ਨਹੀਂ ਲੈ ਗਿਆ। ਜੇ ਨਹੀਂ ਲੈ ਕੇ ਗਿਆ ਹੋਇਆ ਉਹ, ਫਿਰ ਸ਼ਾਇਦ ਫਿਰ ਮੈਂ ਆਪਣੀ ਗੱਡੀ ਲੈ ਕੇ ਜਾਊਂਗਾ। ਪੂਰੇ ਪੱਤਿਆਂ ਪਰ ਪੈ ਕੇ ਥੱਲੇ ਗਿਰ ਰਿਹਾ ਹਾਂ। ਇਹ ਤਾਂ ਲੱਗਦਾ ਨਹੀਂ ਹੁਣ ਜਿੱਦਾਂ ਬੱਦਲ ਘੁਲਿਆ ਉੱਪਰ, ਉੱਪਰ ਬੱਦਲ ਘੁਲਿਆ, ਲੱਗਦਾ ਵੀ ਝੜੀ ਲੱਗ ਗਈ ਹੁਣ ਇਹ। ਮੈਨੂੰ ਵੀ ਕਮੈਂਟਾਂ 'ਚ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ, ਦੇਖ ਦੇਖਣਾ ਚਾਹੁੰਦਾ ਵੀ ਜਿਹੜੀ ਤੁਸੀਂ ਇਹ ਵੀਡੀਓ ਦੇਖੀ ਹੈ ਕਿੱਥੋਂ ਕਿੱਥੋਂ ਦੇਖੀ ਆ, ਮੈਨੂੰ ਪਤਾ ਲੱਗੂਗਾ ਪੂਰੇ ਪੰਜਾਬ 'ਚੋਂ ਪੂਰੀ ਦੁਨੀਆ 'ਚੋਂ ਕਿੱਥੇ। ਜਿਹੜਾ ਥੋੜ੍ਹਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਥੱਲੇ ਵੀ ਮੈਂ ਜਲੰਧਰ ਤੋਂ ਦੇਖੀ ਆ ਥੱਲੇ ਕਮੈਂਟ, ਮੈਂ ਇਟਲੀ ਤੋਂ ਦੇਖੀ ਆ ਥੱਲੇ ਕਮੈਂਟ, ਮੈਂ ਕੈਨੇਡਾ ਤੋਂ ਦੇਖੀ ਕਮੈਂਟ। ਬੜਾ ਕਮੈਂਟਾਂ 'ਚ ਦੇਖਣਾ, ਮੈਂ ਕਮੈਂਟ ਦੇਖਣਾ ਚਾਹੁੰਦਾ। ਜੇ ਤੀਹ ਹਜ਼ਾਰ ਬੰਦੇ ਨੇ ਇੱਕ ਵੀਡੀਓ ਦੇਖੀ, ਤੀਹ ਹਜ਼ਾਰ ਬੰਦਾ ਕਮੈਂਟ ਹੋਣਾ ਚਾਹੀਦਾ ਵੀ ਤੀਹ ਹਜ਼ਾਰ ਬੰਦਾ ਦੱਸ ਦਿਓ ਮੈਨੂੰ ਵੀਡੀਓ ਤੁਸੀਂ ਕਿੱਥੋਂ ਦੇਖੀ ਹੈ। ਅੱਜ ਪਤਾ ਲੱਗਣਾ ਚਾਹੀਦਾ, ਫਿਰ ਮੈਨੂੰ ਪਤਾ ਲੱਗ ਜੂ ਕਿੱਥੇ ਕਿੱਥੋਂ ਵੀਡੀਓ ਦੇਖੀ ਜਾਂਦੀ ਹੈ। ਕਿ ਆਉਣ ਵਾਲੇ ਟਾਈਮ 'ਚ ਫਿਰ ਮੈਂ ਉਹਨਾਂ ਉਹਨਾਂ ਕੰਟਰੀ ਘੁੰਮਣਾ। ਇੱਕ ਵਾਰ ਮੇਰਾ ਮਕਾਨ ਬਣ ਜਾਵੇ ਫਿਰ ਫਿਰ ਵਰਲਡ ਟੂਰ ਆ ਫਿਰ ਮੇਰਾ, ਫਿਰ ਘਰ ਦੇ ਘਰ ਦੇ ਅੰਦਰ ਤੇ ਆਪਾਂ ਘਰ ਤੋਂ ਬਾਹਰ। ਮੈਂ ਇਹ ਕੰਮ ਵੀ ਜ਼ਰੂਰੀ ਆ। ਤੇ ਪੂਰਾ ਜਲੋ ਜਲ ਕਰਤਾ। ਗੱਲ ਜਿਹੜਾ ਹੁਣ ਇਹ ਮੀਂਹ ਪੈ ਰਿਹਾ ਨਾ, ਇਹ ਜੀਰੀਆਂ ਵਾਸਤੇ ਬਹੁਤ ਹਾਨੀਕਾਰਕ ਹੈ।
ਰਸਮਾ ਨਹੀਂ ਆ ਰਸਮਾ
ਇਹ ਇਹ ਪਤਾ ਕਿਉਂ? ਕਿ ਹੁਣ ਜਿੰਨੀ ਵੀ ਜੀਰੀ ਨਾ ਬਬੋਲਾ ਜਿਹਾ ਪੈ ਗਿਆ ਉਹਦੇ ਵਿੱਚ, ਬਬੋਲੇ ਜੇ ਪਰ ਕੁਛ ਦੇ ਪੱਕ ਵੀ ਗਏ। ਮੈਂ ਪਿੰਡ ਵਾਲੇ ਮੁੰਡੇ ਦੇ ਵੀਡੀਓ ਦੇ, ਜਿਹੜੇ ਪਿੰਡ ਵਾਲੇ ਮੇਰੇ ਬਲੌਗਰ ਆ, ਉਹਨਾਂ ਦੀ ਵੀਡੀਓ ਦੇਖ ਰਿਹਾ ਤਾਂ ਮੈਂ। ਤੁਸੀਂ ਮੀਂਹ ਦੇਖੋ, ਗੱਲਾਂ ਆਪਾਂ ਪਿੱਛੇ ਪਿੱਛੇ ਕਰੀ ਜਾਣੀਆਂ, ਤੁਸੀਂ ਮੀਂਹ ਦਾ ਲੁਤਫ ਲਓ ਐਨ ਪੂਰਾ। ਤੇ ਹੁਣ ਮੈਂ ਇੱਥੇ ਦੂਰ ਆ, ਮੇਰੇ ਕੋਲ ਜੀਰੀ ਨਹੀਂ ਤਾਂ ਮੈਂ ਤੁਹਾਨੂੰ ਜੀਰੀ ਦਿਖਾ ਦੇਣੀ। ਉਹ ਸਾਹਮਣੇ ਜੀਰੀ ਲੱਗੀ ਹੋਈ ਉੱਥੇ, ਉਹ ਦਿਖਾ ਦੇਣੀ ਵੀ ਇਹਦਾ ਕਿਆ ਨੁਕਸਾਨ ਹੁਣ ਮੀਂਹ ਦਾ। ਬਾਕੀ ਜਿਹੜਾ ਗੰਨਾ ਇਹਦੇ ਵਾਸਤੇ ਬਹੁਤ ਲਾਭਦਾਇਕ ਆ, ਕੋਈ ਵੀ ਇਹਦੀ ਸੁੰਡੀ ਬਿਮਾਰੀ ਸਾਰੀ ਝਾੜ ਦੇਣੀ ਆ। ਹੁਣ ਜੀਰੀਆਂ ਵਾਸਤੇ ਨੁਕਸਾਨਦੇਹ ਆ ਇਹ।
ਦੇ ਦੇ ਦੇ।
ਹੁਣ ਇੱਥੇ ਪੂਰਾ ਆਹ ਅਸੀਂ ਇੱਧਰ ਨੂੰ ਕਰਿਆ ਸਾਫ਼, ਇੱਥੇ ਬਹੁਤ ਗੰਦ ਦਾ ਪੂਰਾ ਖੁੰਝਾ ਸੀ ਸਾਫ਼ ਕਰਿਆ। ਆਹ ਹਲੇ ਇੱਧਰ ਮੈਂ ਪਾਈਪ ਲਿਆ ਕੇ ਪਾਈਪ ਮੈਂ ਘਰ ਨੂੰ ਲੈ ਗਿਆ ਤੇ ਇੱਥੇ ਤੇ ਫਿਰ ਅਸੀਂ ਪਾਣੀ ਮਾਰਨਾ ਤੇ ਇੱਥੇ ਆਹ ਇੱਕ ਵਾਰ ਫਰਸ਼ ਪਰ ਪਾਣੀ ਮਾਰ ਕੇ ਵੀ ਐਨ ਪੂਰਾ ਸਾਫ਼ ਕਰਨਾ ਤਾਂ ਇਹ।
ਕੋਈ ਨਹੀਂ, ਬਾਲਟੀਆਂ ਨਾਲ ਕੰਮ
ਆ ਜਿਹੜੇ ਬੂਟੇ ਆਹ ਐਨ ਪੂਰੇ ਲਾਈਨ ਵਾਈਜ਼ ਲਾਤੇ ਮੈਂ, ਇਹ ਆਹ ਖੁੰਝੇ ਲਾਤੇ, ਇੱਧਰ ਲਾਤਾ, ਉਹ ਮੂਹਰੇ ਕਰਤਾ। ਇੱਧਰ ਆ ਬੂਟਾ ਥੋੜ੍ਹਾ ਜਿਹਾ ਦਿੱਕਤ ਕਰਦਾ, ਇਹ ਥੋੜ੍ਹਾ ਇੱਧਰ ਪਿੱਛੇ ਕਰਤਾ ਇਹ ਵੀ ਇੱਧਰ ਤੇ ਸਾਹਮਣੇ ਤੇ ਜਦ ਬੰਦਾ ਆਵੇ ਸਾਹਮਣੇ ਇਹਦੇ ਪਰ ਨਿਗਾਹ ਪਵੇ, ਵਧੀਆ ਲੱਗੇ ਇਹ ਚੀਜ਼ ਇੱਥੇ ਤੇ।
ਬਾਕੀ ਕਿੰਨੇ ਪਿਆਰੇ ਲੱਗ ਰਹੇ ਉੱਪਰ ਦੇ ਨਾ, ਪੱਤਿਆਂ ਦੀਆਂ ਲੈ ਜੀ ਬਣਦੀ, ਦੂਜੇ ਪੱਤੇ ਪਰ ਪਾਣੀ ਗਿਰਦਾ, ਫਿਰ ਤੀਜੇ ਪਰ ਗਿਰਦਾ, ਥੱਲੇ ਨਾ ਐਂ ਪਾਣੀ ਗਿਰ ਰਿਹਾ ਥੱਲੇ। ਇਹ ਕਿੰਨਾ ਦੇਖਦੇ ਨਾ, ਐਨ ਪੂਰੀ ਛਤਰੀ ਜੀ ਬਣਾਈ। ਜੇ ਆਪਾਂ ਇਹਦੇ ਥੱਲੇ ਖੜੂਗੇ ਉਹ ਉੱਥੇ ਜੇ ਨਾ, ਤਾਂ ਉੱਥੇ ਮੀਂਹ ਨਹੀਂ ਲੱਗੂ। ਇਹ ਪੱਤਿਆਂ ਪਰ ਇੱਕ ਦੂਰ ਪਾਣੀ ਗਿਰ ਗਿਰ ਕੇ ਐਂ ਜਾਈ ਜਾਈ ਜਾ ਰਹੇ ਇਹਦੇ ਪੱਤੇ, ਐਂ ਛਤਰੀ ਟਾਈਪ ਬਣਿਆ ਹੋਇਆ ਪਾਣੀ ਇਹ। ਸਾਡਾ ਜਿੰਨਾ ਵੀ ਅਸੀਂ ਇੱਥੇ ਨਹਾਉਂਦੇ ਧੋਂਦੇ ਨਾ, ਪਾਣੀ ਆ ਸਾਰਾ ਇਹ ਪਾਣੀ ਹੋ ਕੇ ਉਹ ਉੱਥੇ ਖੇਤ ਨੂੰ ਚਲੀ ਜਾਂਦਾ। ਉਹਨੂੰ ਖੇਤ ਵਾਲਾ ਕਹਿੰਦਾ ਤਾਂ ਕਹਿੰਦਾ ਯਾਰ ਪਾਣੀ ਇੱਧਰ ਨੂੰ ਖੇਤ ਚ ਨੂੰ ਜਾਂਦਾ ਮੇਰੇ ਚ ਨੂੰ, ਹੈ ਤਾਂ ਸਾਡੇ ਚਾਚੇ ਤਾਇਆਂ ਵਿੱਚੋਂ ਹੀ ਹੈ। ਮੈਂ ਹੁਣ ਕਿਆ ਕਰੇ ਕੁਦਰਤ ਵੱਲ ਤੇ, ਹੁਣ ਕੁਦਰਤ ਜੇ ਕੁਦਰਤ ਵੱਲ ਤੇ ਪਾਣੀ ਆ ਗਿਆ ਖੇਤ 'ਚ, ਹੁਣ ਮੈਂ ਕਿਆ ਕਰਾਂ? ਇਹ ਇਹ ਕੁਦਰਤ ਨੇ ਪਾਣੀ ਪਾ ਦਿੱਤਾ। ਨਹੀਂ ਪਾਣੀ ਸਾਡੇ ਜਿਹੜੀ ਜਿਹੜੀ ਆ ਸਾਡੀ ਜ਼ਮੀਨ ਹੈ ਇੱਥੇ ਜਿੱਥੇ ਹੁਣ ਅਸੀਂ ਖੜੇ ਆ, ਇਹ ਧਰਤੀ ਦੀ ਖਿਚਾਈ ਬਹੁਤ ਆ ਪਾਣੀ ਦੀ, ਇੰਨੀ ਕੁ ਖਿਚਾਈ ਹੈ ਹੁਣ ਜਿੰਨਾ ਮਰਜ਼ੀ ਮੀਂਹ ਪੈ ਜਾਵੇ ਆ ਪਾਣੀ ਜਦ ਦੂਏ ਤੀਏ ਦਿਨ ਐਨ ਖੇਤ ਉਹ ਰੇਤਲੀ ਜ਼ਮੀਨ ਆ, ਪਾਣੀ ਥੱਲੇ ਨੂੰ ਖਿਚਾਓ ਬਹੁਤ ਹੈ। ਜਿਹੜਾ ਬਾਹਰਲੀ ਕੰਟਰੀ 'ਚ ਨਾ ਮੀਂਹ ਪੈ ਕੇ ਹਟਦਾ, ਤਿੰਨ ਚਾਰ ਘੰਟੇ ਬਾਅਦ ਪਾਣੀ ਦੀ ਖਿਚਾਈ ਇੰਨੀ ਥੱਲੇ ਨੂੰ, ਖੇਤ ਐਨ ਪੂਰਾ ਸੁੱਕ ਜਾਂਦਾ ਥੱਲੇ ਤੋਂ। ਬਾ ਹੈ ਇੱਥੇ ਇੱਥੇ ਇਹ ਇੱਧਰ ਤੋਂ ਲੈ ਕੇ ਪੰਜ ਇੱਥੋਂ ਲੈ ਲਾ ਢਾਈ ਤਿੰਨ ਕਿਲੋਮੀਟਰ ਇੱਧਰ ਨੂੰ, ਢਾਈ ਤਿੰਨ ਕਿਲੋਮੀਟਰ ਇੱਧਰ ਨੂੰ, ਆ ਇੱਧਰ ਤੋਂ ਲੈ ਕੇ ਬੰਨ ਤੇ ਲੈ ਕੇ ਆਹ ਜਿਹੜੀ ਸੜਕ ਹੈ, ਸੜਕ ਤੇ ਥੋੜੀ ਦੋ ਕਿਲੋ ਕਿਲੋਮੀਟਰ ਇੱਧਰਲੇ ਪਾਸੇ ਨੂੰ, ਇੰਨੀ ਕੁ ਧਰਤੀ 'ਚ ਪਾਣੀ ਦੀ ਖਿਚਾਈ ਬਹੁਤ ਹੈ। ਇਹ ਤੋਂ ਅੱਗੇ ਨਾ ਮਿੱਟੀ ਡਾਕਰ ਸ਼ੁਰੂ ਹੋ ਜਾਂਦੀ, ਫਿਰ ਕਰਤਾ ਜਲੋ ਜਲ। ਹੁਣ ਸਾਡੇ ਕੋਲ ਕੱਲੀ ਨਾ ਘੀਆ ਦੀ ਵੇਲ ਹੈ, ਘੀਆ ਰਹਿ ਗਈ ਹੁਣ ਆਪਣੇ ਕੋਲ ਕੱਲੀ, ਜਾਂ ਭਿੰਡੀ ਰਹਿ ਗਈ। ਭਿੰਡੀ ਤਾਂ ਬਾਈ ਰਜਾਤ ਆ ਤਾਂ ਹੈਂ,
ਮਿਰਚਾਂ। ਮਿਰਚਾਂ ਰਹਿ ਗਈਆਂ ਹੁਣ
ਇੱਕ ਮਿਰਚਾਂ ਮਿਰਚਾਂ ਵੀ ਬਹੁਤ ਉਤਰ ਰਹੀਆਂ ਇਹਦੇ ਪਰ ਤੇ।
ਮਿਰਚਾਂ ਤਾਂ ਮੈਂ ਤੋੜ।
ਲਾਲ ਮਿਰਚ ਦਾ ਕਲੋ ਐਡਾ ਲਫਾਫਾ ਭਰ ਗਿਆ ਬਾਈ ਕਰਾਂ।
ਹੋਰ।
ਹਾਂ ਲਾਲ, ਇਹਦੇ ਪਰ ਲਾਲ ਮਿਰਚ ਬਹੁਤ ਹੁਣ ਜਿਹੜੀ ਸੁੱਕੀ ਜਾਂਦੀ ਲਾਲ ਮਿਰਚ।
ਸਾਰੀਆਂ ਤੋੜਤੀਆਂ ਮੈਂ
ਹਾਂ
ਸ਼ਿਮਲਾ ਮਿਰਚਾਂ।
ਅਗਲੇ ਸਾਲ ਸ਼ਿਮਲਾ ਮਿਰਚ ਦਾ ਕਾਫੀ ਬੂਟੇ ਲੈ ਕੇ ਆਵਾਂਗੇ ਆਪਾਂ ਬਾਈ।
ਹਾਂਜੀ ਹਾਂਜੀ ਹਾਂਜੀ।
ਅਗਲੀ ਵਾਰ ਥੋੜੀ ਨਾ ਇੱਕ ਬੰਦੇ ਕਿਸੇ ਤੇ ਲੈ ਕੇ ਗਿਆ ਨਹੀਂ ਸ਼ਿਮਲਾ ਮਿਰਚ ਕੋਈ ਸਪਰੇਅ ਸਪਰੂ ਨੇ ਇਸ ਵਾਰ ਪਤਾ ਨਹੀਂ ਕਿਆ ਹੋਈ ਗਿਆ ਇਹਨੂੰ, ਉਹਦੇ ਪੱਤੇ ਜੀ ਇਕੱਠੇ ਹੋਈ ਗਏ ਇਹਦੇ। ਆ ਦੇਖੋ ਆਹ ਇਹਦੇ ਪੱਤੇ ਜੀ ਇਕੱਠੇ ਹੋਈ ਗਏ। ਉਹ ਟਟੀਰੀ ਬੈਠੀ ਸਾਹਮਣੇ, ਜੇ ਮੈਂ ਟਟੀਰੀ ਨੂੰ ਦੇਖਦਾ ਨਾ ਮੈਨੂੰ ਪਾਕਿਸਤਾਨ ਯਾਦ ਆ ਜਾਂਦਾ। ਆ ਬੈਠੀ ਸਾਹਮਣੇ ਮੀਂਹ ਚ ਨਹਾ ਰਹੀ ਹੈ। ਤੇ ਕਿਆ ਰੱਬ ਜੀ ਤੂੰ ਅੰਦਰ ਆ ਜਾ, ਇੱਥੇ ਜਗ੍ਹਾ ਖਾਲੀ ਪਈ ਹੈ। ਇਹ ਮੈਨੂੰ ਤਾਂ ਯਾਦ ਆ ਜਾਂਦੀ ਪਾਕਿਸਤਾਨ, ਪਤਾ ਜਦੋਂ ਨਾ ਮੈਂ ਸਵੇਰੋਂ ਗੁਰਦੁਆਰਾ ਨਨਕਾਣਾ ਸਾਹਿਬ ਮੇਰੇ ਜਿਹੜੇ ਕਮਰੇ 'ਚ ਮੈਂ ਪਿਆ ਉਹਦੇ ਪਿਛਲੇ ਪਾਸੇ ਖੇਤ ਤੇ, ਤੇ ਜਦੋਂ ਸਵੇਰੇ ਮੈਂ ਉੱਠਿਆ ਟਟੀਰੀ ਦੀ ਆਵਾਜ਼ ਆਵੇ ਪਾਕਿਸਤਾਨ ਦੇ ਵਿੱਚ। ਮੈਂ ਕਿਹਾ ਦੂਜੇ ਮੁਲਕ ਦੇ ਵਿੱਚ ਵੀ ਦੇਖ ਲਿਆ ਟਟੀਰੀਆਂ ਹੈਗੀਆਂ, ਹੈ ਤਾਂ ਪੰਜਾਬ ਦਾ ਇਕੱਠੇ ਹੀ ਦਾ, ਪਰ ਉਹ ਫੀਲ ਜੀ ਆਈ ਵੀ ਮੈਨੂੰ ਐਂ ਲੱਗਿਆ ਵੀ ਮੈਂ ਜਿੱਦਾਂ ਆਪਣੇ ਇੰਡੀਆ ਆਪਣੇ ਪੰਜਾਬ ਆਪਣੇ ਪੰਜਾਬ 'ਚ ਪਿਆ ਹੁੰਦਾ, ਇੱਧਰਲੇ ਪੰਜਾਬ ਦੇ ਚੜ੍ਹਦੇ ਪੰਜਾਬ 'ਚ ਪਿਆ ਹੁੰਦਾ, ਉਹ ਲਹਿੰਦਾ ਪੰਜਾਬ ਤੇ ਚੜ੍ਹਦਾ ਹੈ ਤਾਂ ਸੇਮ ਇੱਕੋ ਗੱਭੇ ਦੀ ਦੀਵਾਰ ਖਿੱਚਤੀ, ਸੇਮ ਉਹੀ ਹਵਾ, ਉਹੀ ਖੇਤ ਸਾਰੇ ਚਾਰੇ ਪਾਸੇ, ਉਹੀ ਕਲਚਰ, ਬੜਾ ਚੰਗਾ ਲੱਗਾ। ਜਾਣਾ ਫੇਰ ਦੁਬਾਰੇ। ਮੈਂ ਹੁਣ ਦੇਖੋ ਅੱਜ ਅੱਜ ਤਾਂ ਫੇਰ ਮੈਨੂੰ ਲੱਗਦਾ ਜਿਹੜੇ ਕੰਮ ਵਾਲੇ ਆਉਣੇ ਇੱਕ ਦਿਨ ਹੋਰ ਵੱਧ ਜਾਣਾ ਮੈਨੂੰ ਲੱਗਦਾ, ਪਰ ਅਸੀਂ ਅੱਠ ਤਰੀਕ ਦਾ ਮਿੱਥੀ ਹੋਈ ਆ, ਕੰਮ ਸ਼ੁਰੂ ਕਰ ਦੇਣਾ ਘਰ ਦਾ। ਮੈਂ ਮਿਸਤਰੀ ਨੂੰ ਪੁੱਛਿਆ ਕਿਆ ਕਿਆ ਸਮਾਨ, ਕਹਿੰਦਾ ਉੱਦਣ ਦਾ ਬਸ ਸਰ, ਕਹਿੰਦਾ ਲਾਈਨਾਂ ਲੂਨਾਂ ਹੀ ਵੱਜਣੀਆਂ ਆਪਣੀਆਂ, ਕਿੱਥੇ ਕਿੱਥੇ ਕਿਆ ਕੁਛ ਆ, ਨਿਊਆਂ ਪੱਟ ਹੋਣੀਆਂ ਉੱਦਣ ਦਾ, ਉੱਦਣ ਕੋਈ ਕੰਮ ਨਹੀਂ ਹੋਣਾ। ਉੱਦਣ ਕਹਿੰਦਾ ਸੀਮਿੰਟ ਬਜਰੀ ਕੁਛ ਨਹੀਂ ਚਾਹੀਦਾ। ਮੈਂ ਚੱਲ ਇਹ ਵੀ ਗੱਲ ਤੇਰੀ ਸਹੀ ਆ। ਪਹਿਲੇ ਮੈਂ ਡਿਊਟੀਆਂ ਇਕੱਲੇ ਇਕੱਲੇ ਦੀ ਲਾਤੀਆਂ। ਜਿਹੜਾ ਤੁਸੀਂ ਅੱਜ ਵਾਲਾ ਬਲੌਗ ਦੇਖੋਗੇ ਉਹਦੇ ਵਿੱਚ ਮੈਂ ਪੂਰੀ ਜਿੱਥੇ ਇੱਟ ਦੇਖ ਇੱਟ ਸਿਲੈਕਟ ਕਰਤੀ ਕਿਹੜੀ ਇੱਟ ਲੈਣੀ ਆ, ਉਹ ਤੁਸੀਂ ਜਾਨ mahal vlogs ਪਰ ਦੇਖੋ ਤੁਸੀਂ, ਉਹ ਪੂਰਾ ਅਪਲੋਡ ਹੋਇਆ ਪਿਆ। ਹਾਲੇ ਸਾਰੀ ਉਹਦੀ ਐਡੀਟਿੰਗ ਕਰਕੇ ਫੋਟੋ ਫੋਟੋ ਬਣਾ ਕੇ ਪਾਉਣੀ ਹੈ। ਰੱਬ ਦੀ ਕਿਰਪਾ ਨਾਲ ਹੁਣ ਮੇਰੇ ਪਿੰਡ ਹੋਰ ਪੰਜ ਸੱਤ ਬਲੌਗਰ ਹੋਰ ਆ ਗਏ ਆ, ਉਹਨਾਂ ਨੂੰ ਭਾਈ ਸਪੋਰਟ ਕਰੋ। ਤਿੰਨ ਚਾਰ ਮੁੰਡਿਆਂ ਨੇ ਹੋਰ ਨੇ ਚੈਨਲ ਬਣਾਏ ਆ, ਤੁਸੀਂ ਜਿੱਦਾਂ ਹੋਰ ਮੁੰਡਿਆਂ ਨੂੰ ਜਿਹੜਾ ਨੁਕੀ ਸੀ ਬਾਈ, ਅਮਨਾ, ਕਾਲਾ, ਹੋਰ ਤਿੰਨ ਚਾਰ ਮੁੰਡਿਆਂ ਨੇ ਬਲੋ ਆਪਣੇ ਚੈਨਲ ਬਣਾਏ ਭਾਈ, ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨੂੰ ਵੀ ਭਾਈ ਦੇਖੋ, ਉਹ ਵੀ ਭਾਈ ਮਿਹਨਤ ਕਰਨ। ਜਿਹਨਾਂ ਦੀ ਵੀਡੀਓ ਚੰਗੀ ਲੱਗਦੀ ਜ਼ਰੂਰ ਮੈਂ ਕਮੈਂਟ ਕਮੈਂਟ ਉਹਨਾਂ ਨੂੰ ਵੀ ਕਰਦੇ ਕਰੋ ਮੇਰਾ ਵੀਰ। ਇਹ ਤਾਂ ਕਹਿੰਦਾ ਭਾਈ ਸਾਰੇ ਤਰੱਕੀ ਕਰਨ। ਲੱਗੀ ਭਾਦੋ ਦੀ ਚੜੀ ਨਹੀਂ ਲੱਗੀ ਭਾਦੋ ਦੀ ਚੜੀ, ਅਸੀਂ ਮੋਟਰ ਪਰ ਸਫਾਈ ਕੀਤੀ, ਤੂੰ ਮੰਜੇ ਤੇ ਬੈਠੀ, ਤੂੰ ਨਹੀਂ ਤੁਸੀਂ ਮੰਜੇ ਤੇ ਬੈਠੇ। ਲੱਗਿਆ ਲੱਗਿਆ ਸਾਈਡ ਨੂੰ ਮੌਸਮ ਜਿਹਾ ਸਾਫ਼ ਥੋੜਾ ਜਿਹਾ, ਐ ਸਾਨੂੰ ਬੱਦਲ ਘੁਲਿਆ ਹੋਇਆ ਨਹੀਂ ਹੈਗਾ ਪੂਰਾ ਐਨ। ਬਾਕੀ ਅੱਜ ਦਾ ਮੈਂ ਟੌਪਿਕ ਜਿਹੜਾ ਸੋਚਿਆ ਤਾਂ ਉਹ ਕੁਝ ਹੋਰ ਦਾ ਟੌਪਿਕ ਅੱਜ ਦਾ, ਉਹ ਜਿਹੜੀ ਗੱਲ ਕਰਨੀ ਸੀ ਮੈਂ ਥੋੜੀ ਇਹਦੇ ਵਿੱਚ ਪੂਰੀ ਗੱਲਬਾਤ ਕਰੂੰਗਾ ਮੈਂ। ਮੈਂ ਹੁਣ ਹੁਣੀ ਹੁਣੀ ਥਾਈਲੈਂਡ ਗਿਆ ਤਾਂ ਮੈਂ ਇੱਧਰੋਂ ਐਂ ਗੱਲ ਐਂ ਗੱਲ ਕਰ ਮੈਂ ਹੁਣੀ ਹੁਣੀ ਥਾਈਲੈਂਡ ਗਿਆ ਤਾਂ ਮੈਂ ਨਾ ਉੱਥੇ ਜਦੋਂ ਪੱਬ 'ਚ ਜਾਂਦੇ ਆ, ਮੈਂ ਨਾ ਉੱਥੇ ਪੱਬ ਜਾਂਦਾ, ਮੈਂ ਨਾ ਉੱਥੇ ਫਿਰ ਕੈਪ ਪਾ ਕੇ ਜਾਂਦਾ ਹੁੰਦਾ। ਉਹ ਦੱਸੂਗਾ ਅਗਲੀ ਵੀਡੀਓ ਕਿਉਂ ਪਾ ਕੇ ਜਾਂਦਾ ਮੈਂ। ਥੱਲੇ ਕਮੈਂਟ ਉਹ ਪੱਗ ਬੰਨੀ ਮੈਂ ਰੀਲਾਂ ਦੋ ਇੱਕ ਦੋ ਰੀਲਾਂ ਸ਼ੇਅਰ ਕਰਤੀਆਂ ਸੀ ਮੈਂ। ਜਿਹੜਾ ਮੇਨ ਚੱਲ mahal vlog ਮੈਂ ਕਦੇ ਕੈਪ ਪਾ ਕੇ ਨਹੀਂ, ਕੈਪ ਇੱਕ ਦੋ ਜਗ੍ਹਾ ਆਇਆ ਮੈਂ ਪਰ ਕਦੇ ਪਾਈ ਨਹੀਂ ਹੈਗੀ, ਮੈਂ ਜ਼ਿਆਦਾ ਆਪਣਾ ਪਰਨਾ ਹੀ ਬੰਨ੍ਹ ਕੇ ਰੱਖਦਾ। ਮੈਂ ਦੱਸੂਗਾ ਪੂਰਾ ਐਕਸਪਲੇਨ ਕਰੂੰ ਕਿਉਂ ਤੀ ਉਹਦੇ ਵਿੱਚ ਕਿਆ ਕਾਰਨ ਤਾ, ਗੱਲ ਕਲੀਅਰ ਕਰੂੰਗਾ ਇੱਕ ਅੱਧਾ ਦਿਨ ਦੇ ਵਿੱਚ ਜਦੋਂ ਅਗਲਾ ਬਲੌਗ ਆਊਗਾ ਇਹਦੇ ਪਰ। ਔਰ ਜਦੋਂ ਕਮੈਂਟ ਆਉਣਾ ਫਿਰ ਬੰਦਾ ਨੂੰ ਰਿਪਲਾਈ ਤਾਂ ਦੇਣਾ ਪੈਂਦਾ ਆ। ਉਹ ਵੀ ਆਪਣੇ ਭਰਾ ਆ ਜਿਹੜਾ ਜਿਹੜੇ ਪੁੱਛਦੇ ਆ ਵੀ ਤੈਂ ਦਸਤਾਰ ਕਾਹਤੇ ਖੋਲੀ, ਟੋਪੀ ਕਾਹਤੇ ਪਾਈ, ਠੀਕ ਆ, ਅਸੀਂ ਤੈਨੂੰ ਦਸਤਾਰ ਚੰਗਾ ਲੱਗਦਾ। ਆਪਣੇ ਵੀ ਇਹੀ ਹੈ ਭਾਈ, ਜਦ ਤੋਂ ਇਹ ਬੰਨਣ ਲੱਗਿਆ ਨਾ ਬਾਈ, ਨਾਰਵੇ 'ਚ ਮੈਂ ਪੰਦਰਾਂ ਤੋਂ ਆ ਗਿਆ ਤਾਂ ਉਸ ਤੋਂ ਬਾਅਦ ਫਿਰ ਮੈਂ ਪਰਨਾ ਹੀ ਰੱਖਿਆ। ਇਹ ਦੱਸੂਗਾ ਪੂਰਾ ਐਕਸਪਲੇਨ ਕਰੂੰਗਾ ਮੈਂ ਕਿਉਂ ਘਰ ਦੇ ਵਿੱਚ ਬੰਨ੍ਹ ਕੇ ਰੱਖਦਾ, ਇਹ ਇਹਦੇ ਬਾਰੇ ਇੱਕ ਪੂਰੀ ਇੱਕ ਸਟੋਰੀ ਆ, ਸਾਰੀ ਦੱਸੂਗਾ ਮੈਂ, ਪੂਰੀ ਗੱਲਬਾਤ ਕਰਾਂਗੇ। ਇੰਨਾ ਦੱਸ ਦਿੰਦਾ, ਜਦੋਂ ਮੈਂ ਵਾਲ ਕਟਾਏ ਤੇ ਮੈਨੂੰ ਘਰ ਤੋਂ ਬਾਹਰ ਕੱਢਦਾ, ਦੋ ਦਿਨ ਘਰ ਤੋਂ ਬਾਹਰ ਰਿਹਾ ਤਾਂ ਮੈਂ, ਇੰਨਾ ਸਿੱਖੀ ਨੂੰ ਪਿਆਰ ਕਰ ਸਾਡੇ ਘਰ ਦੇ ਵਿੱਚ। ਫਿਰ ਫੈਸਲਾ ਹੋਇਆ ਤਾਂ ਜਦੋਂ ਬਾਪੂ ਦੇ ਸਾਹਮਣੇ ਆਉਣਾ ਤਾਂ ਪੱਗ ਬੰਨ੍ਹ ਕੇ ਆਉਣਾ, ਬਸ ਉਹ ਫਿਰ ਹੁਣ ਪੱਗ ਬੰਨ੍ਹ ਕੇ ਰੱਖੀ ਦੀ ਹੈ। ਤੇ ਕਰਾਂਗਾ ਪੂਰੀ ਇਹਦੇ ਬਾਰੇ ਪੂਰੀ ਗੱਲਬਾਤ ਹੋਊਗੀ ਆਪਣੀ ਐਨ। ਲੈ ਵੀ ਹਟ ਚੱਲਿਆ ਹੁਣ ਤਾਂ, ਘਰ ਤੇ ਫੋਨ ਆਉਣੇ ਵਾਲਾ। ਅੱਜ ਵੀ ਬੰਦੇ ਆ ਜਾਣ, ਅੱਜ ਕੰਮ ਹੈ ਤਾਂ ਥੋੜਾ, ਅੱਜ ਉਹਨਾਂ ਨੇ ਕੰਮ ਕਾਫੀ ਖਿੱਚ ਦੇਣਾ ਤਾਂ। ਅੱਜ ਮੈਨੂੰ ਲੱਗਦਾ ਵੀ ਉਹ ਵੀ ਛੁੱਟੀ ਕਰਨਗੇ ਕੰਮ ਵਾਲੇ।
ਅੰਗੂਰ ਦੁਬਾਰੇ ਲੱਗੇ ਆ, ਪਰ ਮਿੱਠੇ ਨਹੀਂ ਹੋਏ ਹੈਗੇ ਜਮਾਂ ਵੀ, ਇਹ ਸੁੱਕੀ ਜਾ ਰਹੇ ਆ। ਇਹਦਾ ਮਤਲਬ ਇਹਦੇ ਦੋ ਦੋ ਫਲ ਲੱਗਦੇ ਇਹਦੇ ਪਰ। ਇਸ ਵਾਰ ਇਹਦੀ ਛੰਗਾਈ ਵੀ ਹੋਣੀ ਆ, ਬੰਦਾ ਬੁਲਾਊਂਗਾ ਉਹਨੂੰ, ਉਹਨੂੰ ਕੱਟਣ ਦਾ ਪਤਾ ਕਿੱਥੇ ਕਿੱਥੇ ਤੇ ਕੱਟਣਾ ਉਹਨੇ। ਇਹਦਾ ਹੀ ਪੂਰਾ ਨਾ ਇੱਕ ਆਪਾਂ ਉੱਪਰ ਛੱਤ ਪਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਉੱਪਰ ਚੜਾ ਦੇਣੀ ਆ ਨਾ, ਨਾ ਝੌਂਪੜੀ ਟਾਈਪ ਬਣਾਵਾਂਗੇ ਇਹਦੀ ਵੀ, ਬਣਾਵਾਂਗੇ ਕੋਈ ਚੀਜ਼ ਸੋਚੀ ਹੋਈ ਦਿਮਾਗ ਦੇ ਵਿੱਚ, ਪੂਰਾ ਚੜਾ ਕੇ ਚਾਰੇ ਪਾਸੇ ਨੂੰ। ਉਹਦੀ ਫਿਰ ਜਿਹੜੇ ਫੱਡ ਨੂੰ ਬੈਲਾ ਵਧੇ ਕਰਨੀ ਆ, ਕੱਟਦੇ ਕਰਨੀ ਆ, ਵੀ ਦੂਰ ਤੇ ਲੱਗੇ ਵੀ ਹਰੀ ਚਾਦਰ ਬਣੀ ਹੋਈ ਉੱਪਰ ਐਨ। ਇੱਦਾਂ ਕਰਾਂਗੇ ਕੁਛ ਆਉਣ ਵਾਲੇ ਸਮੇਂ ਦੇ ਵਿੱਚ, ਸੋਚਿਆ ਹੋਇਆ ਵੀ ਗਿੰਦੂ ਤੋਂ ਬਣਵਾਵਾਂਗੇ ਚੀਜ਼। ਸਾਰਾ ਇੰਗਲੈਂਡ ਨਾਲ ਉਹਨਾਂ ਦਾ ਪਈਆਂ, ਆਪਣੇ ਕੋਲ ਸਾਰਾ ਸਮਾਨ ਪਿਆ, ਨੀਲਾ, ਲਾਲ, ਹਰਾ, ਪੀਲਾ। ਛੱਲੀਆਂ ਬਾਈ ਹੋ ਗਈਆਂ ਆਪਣੀਆਂ, ਪੱਕਣ ਦੀਆਂ ਨਹੀਂ ਹੋਣੀਆਂ ਹਾਲੇ ਇਹ।
ਨਹੀਂ।
ਹਾਂ, ਹਾਲੇ ਤਾਂ ਕੱਚੇ ਹੀ ਆ।
ਨਹੀਂ।
ਉਹ ਸਾਹਮਣੇ ਛੱਲੀਆਂ ਵੀ ਲੱਗੀਆਂ ਹੋਈਆਂ ਆਪਣੇ ਕੋਲ। ਹਾਂ, ਆਹ ਲੱਗੀਆਂ ਛੱਲੀਆਂ ਇੱਧਰ। ਹਾਂ, ਕੱਲ ਮੇਰਾ ਬਹੁਤ ਜੀ ਕਰਦਾ ਤਾ ਬਾਈ, ਹੈ ਗੁੱਜਰ ਬਾਈ, ਕੱਲ ਉੱਥੇ ਨਾ ਰਸਤੇ ਜਦੋਂ ਮੈਂ ਆ ਰਿਹਾ ਤਾਂ ਚੰਡੀਗੜ੍ਹ ਤੋਂ, ਤੇ ਰਸਤੇ ਛੱਲੀਆਂ ਭੁੰਨਦੇ ਤੇ ਮੇਰਾ ਜੀ ਕਰੇ ਰੋਕ ਕੇ ਨਾ ਛੱਲੀ ਲਵਾਂ, ਪਰ ਹਾਲੇ ਥੋੜ੍ਹਾ ਜਿਹਾ ਬਾਡੀ ਮੈਂ ਹਾਲੇ ਵਾਸ਼ ਕਰ ਰਿਹਾ, ਡੀਟੌਕਸ ਕਰ ਰਿਹਾ ਹਾਲੇ।
ਹਾਂਜੀ। ਹੂੰ। ਹੂੰ।
ਹੋ ਗਈ ਵੈਸੇ ਕਾਫੀ ਸਾਫ਼ ਹੋ ਗਈ ਹੁਣ ਤਾਂ, ਹੁਣ ਦੁਬਾਰੇ ਸ਼ੁਰੂ ਕਰ ਸਕਦਾ ਖਾਣਾ ਪੀਣਾ ਮੈਂ। ਤੇ ਜ਼ਿਆਦਾ ਓਵਰ ਖਾ ਗਿਆ ਤੇ ਕਈ ਚੀਜ਼ਾਂ ਮੈਂ ਓਵਰ ਜ਼ਿਆਦਾ ਚੱਲ ਪਿਆ ਤਾਂ ਥਾਈਲੈਂਡ ਵੀ ਥੋੜ੍ਹਾ ਓਵਰ ਡਰਿੰਕ ਹੋ ਗਈ ਸੀ, ਤੇ ਹੁਣ ਥੋੜ੍ਹਾ ਸੈੱਟ ਹੋਇਆ। ਰਾਤ ਵੀ ਥੋੜ੍ਹੇ ਨਾ ਗਲੇ 'ਚ ਬਹੁਤ ਖਰਾਸ਼ ਜਿਹੀ ਰਹਿੰਦੀ ਹੈ, ਤੱਤਾ ਠੰਡਾ ਖਾਧਾ ਗਿਆ ਕੁਛ ਨਾ ਕੁਛ। ਕੱਲ੍ਹ ਵੀ ਪੂਰੀਆਂ ਛੋਲੇ ਪੂਰੀਆਂ ਖਾ ਹੋ ਗਈਆਂ ਤਲੀਆਂ ਚੀਜ਼, ਪਰ ਉਹਦੇ ਬਾਅਦ ਫਿਰ ਮੈਂ ਪਾਣੀ ਪੂਣੀ ਪੀਤਾ, ਫਿਰ ਦੁਬਾਰੇ ਵਾਸ਼ ਕੀਤੀ, ਅੰਦਰੋਂ ਬੋਡੀ ਵਾਸ਼ ਕੀਤੀ ਪਾਣੀ ਨਾਲ। ਕਿ ਉਮਰ ਦੇ ਹਿਸਾਬ ਨਾਲ ਕਈ ਚੀਜ਼ਾਂ ਆਪਾਂ ਨੂੰ ਘਟਾਉਣੀਆਂ ਚਾਹੀਦੀਆਂ। ਇੱਕ ਚੀਜ਼ ਹੁੰਦੀ ਜਦੋਂ ਬੋਡੀ ਚੀਜ਼ ਪਚਾਈ ਜਾਂਦੀ, ਜੋ ਮਰਜ਼ੀ ਖਾ ਪਚਾ ਲੈਣਾ ਪਚਾ ਲੈਣਾ, ਕਿਸੇ ਟਾਈਮ ਆ ਕੇ ਚੀਜ਼ ਖੜ੍ਹ ਜਾਂਦੀ ਹੈ ਫਿਰ। ਹੁਣ ਤਲੀ ਹੋਈ ਚੀਜ਼ ਵੀ ਨਾ ਨਹੀਂ ਖਪਦੀ ਹੈਗੀ। ਪੂਰਾ ਪੈ ਰਿਹਾ ਹੁਣ ਤਾਂ ਬਾਈ, ਪੂਰੇ ਨਜ਼ਾਰੇ ਬੰਨੇ ਹੋਏ ਆ। ਕੱਲ੍ਹ ਅਸੀਂ ਪਹਿਲਾਂ ਪਹਿਲਾਂ ਆ ਗਿਆ ਮੈਂ ਗੁੱਜਰ ਬਾਈ ਸਾਢੇ ਛੇ ਠਾਲਦਾ ਬਾਈ, ਸੌਰੀ ਬਾਈ ਤੈਨੂੰ ਸਾਝਰੇ ਠਾਲਦਾ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਕੰਮ ਤਾਂ ਕਰਦੇ।
ਹਾਂ, ਪਰ ਚਾਹ ਅੱਜ ਬੜੀ ਸਵਾਦ ਲੱਗੀ ਬਾਈ, ਹੈ ਨਾ।
ਹੂੰ।
ਅੱਜ ਮੈਂ ਘਰ ਤੇ ਹੀ ਲਿਆ ਤਾ ਚਾਹ, ਇੱਥੇ ਆ ਕੇ ਗਰਮ ਕਰੀ ਅਸੀਂ।
ਵਧੀਆ ਰਿਹਾ।
ਚਾਹ ਪੀਣ ਦਾ ਅੱਜ ਬੜਾ ਸਵਾਦ ਆਇਆ ਮੋਟਰ ਪਰ। ਸਾਡੇ ਕੋਲ ਅੱਜ ਬਿਸਕੁਟ ਖਤਮ ਹੋ ਗਏ ਤੇ ਹੁਣ ਅੱਜ ਲੈ ਕੇ ਆਉਂਗਾ ਫਿਰ ਸਵੇਰੇ ਮੋਟਰ ਪਰ ਚਾਹ ਲਿਆ ਕੇ ਪੀਣ ਦਾ, ਓਏ ਹੋਏ ਇੱਕ ਅਲੱਗ ਆਨੰਦ ਆ। ਘਰ ਤੋਂ ਜਿਹੜੀ ਚਾਹ ਬਣ ਕੇ ਆਉਂਦੀ ਆ, ਉਹ ਜਦੋਂ ਉਹਨੂੰ ਦੁਬਾਰੇ ਗਰਮ ਕਰਕੇ ਪੀਂਦੇ ਆ, ਉਹਦੀ ਗੱਲਬਾਤ ਫਿਰ ਅਲੱਗੇ ਹੁੰਦੀ ਆ। ਪੂਰਾ ਜ਼ੋਰ ਨਾਲ ਗਿਰ ਰਿਹਾ ਉੱਪਰ ਤੇ ਮੀਂਹ ਐਨ। ਰਿਮ ਜਿਮ ਰਿਮ ਸਿਮ ਪੈਂਦੀ ਬਰਸਾਤ ਹੋਵੇ, ਤੂੰ ਹੋਵੇ ਮੇਰੇ ਸਬਸਕ੍ਰਾਈਬਰ ਆਵਣਾ।
ਇੱਕ ਹੋਰ ਬਾਈ, ਤੁਹਾਡਾ ਬਹੁਤ ਪਿਆਰ ਸਤਿਕਾਰ, ਟੈਲੀਫੋਨ, ਬਹੁਤ ਜ਼ਿਆਦਾ ਪ੍ਰੇਮ ਦੇ ਰਹੇ ਆ। ਧੰਨਵਾਦ ਸਾਰਾ ਜਿਹੜਾ ਮੈਨੂੰ ਇੰਨਾ ਪ੍ਰੇਮ ਸਤਿਕਾਰ ਦੇ ਰਹੇ ਆ। ਕੱਲ੍ਹ ਇੱਕ ਪਰਸੋਂ ਮੈਂ ਇੱਕ ਪੈਸੇ ਵਾਲੀ ਵੀਡੀਓ ਬਣਾਈ, ਉਹਦੇ ਪਰ ਤੂੰ ਪੈਸਾ ਪੈਸਾ, ਉਹ ਯਾਰ ਮੈਂ ਕੋਈ ਪੈਸਾ ਪੂਸਾ ਨਹੀਂ ਕਰਦਾ ਬਾਈ, ਰੱਬ ਦੇ ਰਿਹਾ, ਠੀਕ ਹੈ, ਉਹਦਾ ਧੰਨਵਾਦ ਕਰੀਦਾ, ਠੀਕ ਹੈ। ਮੈਂ ਕਿਹਾ ਤਾਂ ਪਿਛਲੀ ਵੀਡੀਓ ਦੇ ਵਿੱਚ ਵੀ ਕਹਿੰਦਾ ਤੂੰ ਵੀ ਇਹਨਾਂ ਗੱਲਾਂ 'ਚ, ਮੈਂ ਆਪਾਂ ਇਹਨਾਂ ਗੱਲਾਂ 'ਚ ਨਹੀਂ ਆਉਂਦੇ ਹੈਗੇ ਆ। ਬਹੁਤ ਗੱਲਾਂ ਹਾਲੇ ਕਰਾਂਗੇ ਹੌਲੀ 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 ਹੌਲੀ। ਦਿਮਾਗ ਦੇ ਵਿੱਚ ਬਹੁਤ ਗੱਲਾਂ ਆਈਆਂ ਹੋਈਆਂ ਜਿਹੜੇ ਆਪਾਂ ਇਹ ਲਾਈਵ ਚੈਨਲ ਪਰ ਖੋਲਾਂਗੇ। ਕਿਹੜਾ ਆ ਗਿਆ ਬੰਦਾ ਉਹ ਉਹ ਕੌਣ ਖੜਾ ਮੋਟਰਸਾਈਕਲ ਲਈ, ਜੇ ਇੱਥੇ ਜ਼ੂਮ ਕਰਾਵਾਂ ਮੈਂ। ਇਹ ਆਹ ਖੜਾ ਕੋਈ ਮੀਂਹ 'ਚ ਭਿੱਜ ਰਿਹਾ, ਭਾਵੇਂ ਟੈਲੀਫੋਨ ਆ ਗਿਆ ਹੋਣਾ, ਪਤਾ ਨਹੀਂ ਕਿਆ ਹੋਇਆ ਹੋਣਾ। ਜ਼ੂਮ ਤਾਂ ਵੈਸੇ ਕਾਫੀ ਤਕੜਾ ਕੈਮਰੇ ਦਾ, ਤੇ ਇੰਨੀ ਦੂਰ ਖੜਾ ਦੇਖੋ। ਉਹ ਟਰੈਕਟਰ ਆ ਗਿਆ ਪਿੱਛੇ, ਆਹ ਕੱਖ ਵੱਢ ਕੇ ਲੈ ਕੇ ਆਏ, ਤੇ ਅੱਗੇ ਨੂੰ ਦਿਖੂਗਾ ਇਹ ਉਹ ਜਾਂਦਾ ਟਰੈਕਟਰ। ਇਹ ਬਈ ਹੁਣ ਇਹਨਾਂ ਦੇ ਕੱਖ ਵੱਢੇ ਆ, ਠੀਕ ਹੈ, ਬੰਦੇ ਰੂਟੀਨ ਬਣ ਜਾਂਦੀ ਬੰਦੇ ਦੀ ਫਿਰ ਇਹ। ਜਿੱਦਾਂ ਹੁਣ ਮੇਰੀ ਰੂਟੀਨ ਬਣੀ ਹੋਈ ਹੈ, ਇੱਕ ਆਪਾਂ ਨੇ ਲਾਈਵ ਵੀਡੀਓ ਸ਼ੂਟ ਕਰਨੀ ਹੈ, ਤੁਹਾਨੂੰ ਪੂਰਾ ਜਿਹੜੇ ਬੰਦੇ ਦੇਖਦੇ ਆ, ਬਾਹਰੋਂ ਦੇਖਦੇ ਆ, ਅੰਦਰੋਂ ਦੇਖਦੇ ਆ ਜਾਂ ਕਿਤੋਂ ਵੀ ਦੇਖਦੇ ਆ, ਉਹਨਾਂ ਨੂੰ ਇਹ ਚੀਜ਼ ਚੰਗੀ ਲੱਗਣੀ ਵੀ ਅਸੀਂ ਆਪਣਾ ਪੰਜਾਬ ਦੇਖ ਲਿਆ, ਲਾਈਵ ਵੀਡੀਓ 'ਚ ਦੇਖ ਲਿਆ ਪੰਜਾਬ, ਇਹ ਵੀ ਮੀਂਹ ਪੈਂਦਾ ਪੂਰਾ ਹੈ ਨਾ, ਆਹ ਪੰਜਾਬ ਦੇ ਵਿੱਚ ਮੀਂਹ ਪੈਂਦਾ ਦੇਖ ਲਿਆ। ਕਈ ਨੂੰ ਬਰਸਾਤ ਬਹੁਤ ਚੰਗੀ ਲੱਗਦੀ ਆ, ਆਪਾਂ ਨੂੰ ਵੀ ਚੰਗੀ ਲੱਗਦੀ ਹੈ ਕਿ ਇਹਦੇ ਨਾਲ ਪੂਰਾ ਕਲਾਈਮੇਟ ਪੂਰਾ ਚੇਂਜ ਹੋ ਜਾਂਦਾ। ਜੋ ਵੀ ਹੁਣ ਰੇਹ ਬੱਲਾ ਪਾਇਆ ਉਹ ਥੱਲੇ ਗਿਰ ਜਾਂਦਾ, ਉਹ ਫਿਰ ਫਸਲ ਨੂੰ ਜ਼ਿਆਦਾ ਲੱਗਦਾ, ਫਸਲ ਵੀ ਪੱਕਦੀ ਇਹਦੇ ਨਾਲ, ਹੋਰ ਸਾਰਾ ਕੁਝ ਹੁੰਦਾ। ਇਹ ਕਹਿੰਦੇ ਉਸ ਰੱਬ ਨੂੰ ਸਾਰਿਆਂ ਦਾ ਫਿਕਰ ਆ, ਕਿਆ ਪਤਾ ਕਿਉਂ ਮੀਂਹ ਪਾਇਆ, ਕਾਹਦਾ ਮੀਂਹ ਪਾਇਆ। ਜਦੋਂ ਮੀਂਹ ਪੈ ਜਾਂਦਾ ਨਾ, ਜਿਹੜੇ ਰੋਡਾਂ ਪਰ ਗੰਨੇ ਵਾਲੇ ਖੜੇ ਆ, ਜਿਹੜੇ ਗੰਨੇ ਦਾ ਰਸ ਵੇਚਦੇ ਆ ਜਾਂ ਹੋਰ ਪਾਣੀ ਵੇਚਦੇ ਆ ਜਾਂ ਸਰਦਾਈ ਦਾ ਲੰਗਰ ਲਾਉਂਦੇ, ਫਿਰ ਉਹ ਫਿਰ ਉਹਨਾਂ ਦਾ ਕੰਮ ਬਹੁਤ ਘੱਟ ਜਾਂਦਾ, ਕੰਮ ਜ਼ੀਰੋ ਹੀ ਆ ਜਾਂਦਾ। ਉਹਨਾਂ ਨੂੰ ਚਾਹੀਦੀ ਪੂਰੀ ਧੁੱਪਾਂ ਨਿਕਲੀ ਹੋਵੇ, ਗਰਮੀ ਪਵੇ ਤੇ ਸਾਡੇ ਕੋਲ ਬੰਦੇ ਆਉਣ ਖਾਣ ਸਾਰੇ ਪਾਸੇ। ਫਿਰ ਬੰਦਾ ਕਹਿੰਦਾ ਛੱਡ ਅੱਜ ਘਰੇ ਰਹਿੰਦੇ ਆ। ਬਾਜ਼ਾਰਾਂ 'ਚ ਵੀ ਰੌਣਕਾਂ ਖਤਮ ਹੋ ਜਾਂਦੀਆਂ, ਬਾਜ਼ਾਰਾਂ ਦੇ ਤੀਹ ਕੁ ਪਰਸੈਂਟ ਫਿਰ ਕੰਮ ਰਹਿ ਜਾਂਦਾ, ਫਿਰ ਬੰਦੇ ਉਹ ਜ਼ਰੂਰੀ ਜ਼ਰੂਰੀ ਬੰਦੇ ਜਾਂਦੇ ਫਿਰ ਕੰਮ ਪਰ, ਜਿਹੜੇ ਬੰਦੇ ਜ਼ਰੂਰੀ, ਜਿਹਨੇ ਕਿਸੇ ਜ਼ਰੂਰੀ ਕੰਮ ਹੈ ਉਹੀ ਨਿਕਲਦੇ ਫਿਰ ਕੰਮਾਂ ਪਰ। ਹੁਣ ਤਾਂ ਮੈਂ ਥੋੜ੍ਹਾ ਬਾਹਰ ਜਾ ਸਕਦਾ, ਥੋੜ੍ਹਾ ਭਿੱਜ ਸਕਦਾ, ਸ਼ੀਸ਼ੇ 'ਚ ਮੈਂ ਦਿਖ ਰਿਹਾ ਇੱਥੇ ਆਹ ਖੜਾ। ਇੱਦਾਂ ਆਪਾਂ ਵੀਡੀਓ ਬਣਾਈ ਦੀ ਇੱਥੇ ਮੋਟਰ ਪਰ। ਮੈਂ ਨਾ ਭਾਈ ਆਹ ਆਹ ਲਿਆਂਦਾ ਬਾਈ, ਆਹ ਨਾ ਸਰਫ ਲਿਓ ਯਾਰ ਬਾਈ, ਜਮਾਂ ਹੀ ਬੇਕਾਰ ਸਰਫ ਹੈ ਆਹ। ਇਹ ਬੰਦਾ ਕੋਈ ਟੋਟਾ ਨਾ ਮੈਨੂੰ ਹਜ਼ਾਰ ਕੁ ਰੁਪਏ ਦੇ ਦੇ ਗਿਆ, ਕਹਿੰਦਾ ਬਾਈ ਸਰਫ ਹੈ ਮੇਰੇ ਕੋਲ ਪਿਆ, ਕਹਿੰਦਾ ਕੋਈ ਟਰੱਕ 'ਚੋਂ ਗਿਰ ਗਿਆ ਤਾਂ ਮੈਂ ਕਿਹਾ ਚੱਲ ਦੇ ਜਾ ਯਾਰ, ਪਤਾ ਨਹੀਂ ਚੋਰੀ ਦਾ, ਪਤਾ ਨਹੀਂ ਰੱਬ ਜਾਣਦਾ, ਉਹ ਮੈਨੂੰ ਫੜਾ ਗਿਆ। ਕਹਿੰਦਾ ਮੈਂ ਕੈਮਰਾ ਸਾਫ਼ ਕਰ ਦੇਵਾਂ।
ਉਹ ਮੈਨੂੰ ਫੜਾ ਗਿਆ। ਪਰ ਇਹ ਬਾਈ ਸਰਫ ਕਿਹੋ ਜਿਹਾ, ਗੁੱਜਰ ਬਾਈ ਦੇ ਪੁੱਛਦੇ ਆ। ਹੈ ਗੁੱਜਰ ਬਾਈ, ਸਰਫ ਕਿੱਦਾਂ ਦਾ ਇਹ?
ਬਾਬਾ ਠੀਕ ਹੈ ਆ, ਆਪਣੇ ਆਪਣੇ ਦੋ ਕੇ ਨਾ ਕਰਤਾ ਗੰਦ, ਹੁਣ ਤੀਜੇ ਨਾਲ ਫੇਰ ਪਾ ਦੇਣੀ ਆ।
ਠੀਕ ਹੈ। ਹਾਂ ਆ ਦੋ ਕਿਲੋ ਦਾ ਲਿਫਾਫੇ ਨਾਲ ਇੱਕ ਚਾਦਰ ਧੋ ਹੁੰਦੀ ਆ।
ਕੁੱਟੂਗਾ ਇਹਨੂੰ। ਕੋਈ ਨੀ, ਲਾਠੀ ਨਾਲ ਕੁੱਟੂਗਾ ਇਹਨਾਂ ਨਹੀਂ ਕਰਨਾ ਨੂੰ।
ਅੱਛਾ, ਹਾਂ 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 ਇੱਧਰ ਪਾਈ ਹੋਈ, ਇੱਧਰ ਆਹ ਕੱਪੜੇ ਪਾ ਤੇ ਫਿਰ ਇੱਧਰ ਆਹ ਇਹਦੇ ਵਿੱਚ ਮੈਂ ਧੋ ਦੀ ਵੀ ਗੰਦ ਬਹੁਤ ਹੋ ਗਿਆ, ਮਿੱਟੀ ਗੰਦੇ ਮੰਦੇ ਪੈਰ ਚੜੀ ਜਾਂਦੇ, ਮਿੱਟੀ ਤੁਹਾਨੂੰ ਪਤਾ ਹੀ ਧੂੜ ਮਿੱਟੀ ਆਈ ਹੋ ਜਾਂਦੀ ਹੈ। ਲੈ ਵੀ ਇੱਧਰ ਬਾਲੇ ਪਏ ਆਪਣੇ, ਉਹ ਪਿੱਛੇ ਆਪਣੇ ਏਸੀ ਲਾਤਾ। ਇਹ ਕੀ ਚੱਕਰ? ਅੱਛਾ, ਉਹ ਉਹਦੇ ਪਰ ਏਸੀ ਪਰ ਥੋੜ੍ਹਾ ਝਾਲਰ ਲਾਉਣੀ ਪੈਣੀ, ਉਹ ਕੰਧ ਨੂੰ ਪਿੱਛੇ ਪਾਣੀ ਪੈ ਰਿਹਾ। ਉਹ ਦੇਖੋ ਇੱਧਰ ਦਿਖਾਵਾਂ ਮੈਂ, ਆਹ ਦੇਖ ਇੱਧਰ ਨਾ ਜਿਹੜਾ ਉੱਪਰ ਤੇ ਪਾਣੀ ਗਿਰ ਰਿਹਾ ਨਾ, ਆਹ ਇਹਦਾ ਸਿੱਧਾ ਥੱਲੇ ਗਿਰ ਰਿਹਾ, ਉਹਦੇ ਵਿੱਚ ਏਸੀ 'ਤੇ ਛਿੱਟੇ ਕਰਕੇ ਨਾ ਕੰਧ ਪਰ ਨੂੰ ਕਰਦੇ ਆ। ਇਹ ਕੋਈ ਜੁਗਾੜ ਕਰਨਾ ਪੈਣਾ ਇਹਦੇ ਪਰ ਨੂੰ ਐਂ ਦੀ, ਇਹਦੇ ਪਾਣੀ ਦੇ ਛਿੱਟੇ ਕੰਧ ਨੂੰ ਨਾ ਲੱਗਣ। ਆ ਟੋਟੇ ਪਏ ਤੇ ਟੋਟੇ ਚੱਕ ਕੇ ਬੜੇ ਭਾਰੇ ਤੇ ਬਾਈ ਖਿੱਚ ਖਿੱਚ ਕੇ ਮੈਂ ਇੱਧਰੋਂ ਲੈ ਕੇ ਆਇਆ, ਮੈਂ ਐਂ ਦੀ ਇੱਥੇ ਨੂੰ ਆਏ, ਫਿਰ ਉਹ ਉੱਥੇ ਕਰੇ ਲੈ ਵੀ ਸੋਹਣਾ ਖੜਕਾ ਦੜਕਾ ਕਰਕੇ ਲੰਘ ਗਿਆ ਮੀਂਹ। ਲੰਘ ਜਾ ਹੁਣ ਤਾਂ ਬਾਈ, ਤਾਂ ਹੀ ਬੰਦੇ ਆਉਣਗੇ ਹੁਣ। ਨਿਖਾਰ ਦੇ ਰੱਬਾ, ਆ ਬੰਦੇ ਕੰਮ ਪਰ ਆ ਜਾਣਾ ਅੱਜ, ਮੈਨੂੰ ਤਾਂ ਮੁਸ਼ਕਲ ਲੱਗਦਾ। ਤਾਂ ਸਵਾ ਸਾਢੇ ਨੌ ਹੋ ਗਏ ਹੋਣੇ ਆ ਹੁਣ ਤਾਂ ਬਾਈ। ਲੱਗੀ ਹੋਈ ਆ ਭੁੱਖ ਯਾਰ, ਹੈ ਬਾਈ, ਹੁਣ ਤਾਂ ਭੁੱਖ ਲੱਗੀ ਹੋਈ ਹੈ ਬਾਈ।
ਖਾਇਓ ਰੋਟੀ, ਜਾਓ ਘਰ ਨੂੰ ਫਿਰ ਰੋਟੀ ਖਾ।
ਜਾਂਦਾ ਹੁਣ ਜਾ ਕੇ ਰੋਟੀ ਖਾਈਏ। ਕਰ ਦਵਾਂ ਸਾਫ਼ ਇਹਨੂੰ ਕੈਮਰੇ ਨੂੰ, ਹਟ ਕੇ ਹੁਣ ਨਿਕਲਾਂ ਫਟਾਫਟ ਫਿਰ ਘਰ ਨੂੰ। ਹੂੰ ਪੂਰੇ ਲਗਾਤਾਰ ਵੀਹ ਮਿੰਟ, ਵੀਹ ਮਿੰਟ ਤੋਂ ਪਹਿਲੇ, ਪੰਜ ਮਿੰਟ ਪਹਿਲਾਂ ਵੀਡੀਓ ਲੇਟ ਸ਼ੁਰੂ ਕਰੀ ਮੈਂ, ਪੂਰੇ ਵੀਹ ਮਿੰਟ ਪੂਰੀ ਝੱਟ ਲਾਈ ਆ। ਲੈ ਵੀ ਸਾਨੂੰ ਸੂਰਜ ਨਿਕਲਣ ਲੱਗਿਆ ਹੁਣ, ਐਨ ਪੂਰਾ ਦਿਖ ਨਹੀਂ ਰਿਹਾ ਹੈਗਾ, ਪੂਰਾ ਚਾਨਣਾ ਜਿਹਾ ਹੋ ਚੱਲਿਆ ਸਾਈਡ ਨੂੰ। ਦੇਖਦਾ ਬੰਦੇ ਆਏ ਕਿ ਨਹੀਂ ਆਏ ਅੱਜ, ਘਰਾਂ ਜਾ ਕੇ ਪਤਾ ਲੱਗੂਗਾ। ਬਾਕੀ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਵੀਡੀਓ ਦੇਖਣ ਵਾਸਤੇ, ਪਿਆਰ ਸਤਿਕਾਰ ਦਿਓ, ਚੰਗੇ ਚੰਗੇ ਕਮੈਂਟ ਕਰੋ, ਜਰੂਰ ਦੱਸੋ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ, ਤੇ ਇਦਾਂ ਦਾ ਤੁਹਾਨੂੰ ਬਰਸਾਤ ਵਾਲਾ ਮੌਸਮ ਦਿਖਾਉਂਦੇ ਰਹਾਂਗੇ। ਤੇ ਧੰਨਵਾਦ ਜੀ।